ਜਿੱਥੇ ਹੀ ਕਹਿੰਦੇ ਨੇ ਇਨਸਾਨ ਇਨਸਾਨ ਦੀ ਬਾਂਹ ਬਣਦਾ, ਇਨਸਾਨ ਇਨਸਾਨ ਦਾ ਹੱਥ ਫੜਦਾ ਤੇ ਮੁਸੀਬਤ ਵੇਲੇ ਉਹਦੇ ਨਾਲ ਖੜਾ ਹੁੰਦਾ ਹੈ, ਉੱਥੇ ਹੀ ਜਿੱਥੇ ਪਿੰਡ ਵਾਲਿਆਂ ਦੇ ਹਾਲਾਤ ਖਰਾਬ ਹੋ ਚੁੱਕੇ ਨੇ, ਉਹਨਾਂ ਨੂੰ ਖਾਣ ਪੀਣ ਦੀ ਚਿੰਤਾ ਸਤਾ ਰਹੀ ਸੀ, ਉੱਥੇ ਹੀ ਇਹ ਜਥੇਬੰਦੀਆਂ ਵੱਲੋਂ ਲੰਗਰ ਵੀ ਲਗਾਇਆ ਜਾ ਰਿਹਾ ਤਾਂ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਭੁੱਖਾ ਨਾ ਸੋਵੇ। ਹਾਂਜੀ ਵੀਰ ਜੀ, ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ, ਕਿਹਦੇ ਵੱਲੋਂ ਲਗਾਇਆ ਜਾ ਰਿਹਾ?
ਇਹ ਸ਼ਹੀਦ ਸ਼ਾਮ ਸਿੰਘ ਅਟਾਰੀ ਬਾਬਾ ਛਿੰਦਰ ਸਿੰਘ ਜੀ ਵੱਲੋਂ ਲਗਾਇਆ ਗਿਆ ਜੀ।
ਤੇ ਇਹ ਜਿਹੜਾ ਰਸਦ ਪਾਣੀ ਲੰਗਰ ਹੈ, ਇਹ ਜਿਹੜੇ ਪਿੰਡ ਪ੍ਰਭਾਵਿਤ ਹੋ ਰਹੇ ਨੇ ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਲਗਾਇਆ ਜਾ ਰਿਹਾ?
ਹਾਂਜੀ। ਹਾਂਜੀ, ਹਾਂਜੀ, ਇਹ ਜੋ ਪਰਿਵਾਰ ਇਧਰੋਂ ਪਾਣੀ 'ਚ ਬੈਠੇ ਆ, ਉਹਨਾਂ ਵਾਸਤੇ ਸਾਰਾ ਲੰਗਰ ਲਗਾਇਆ ਬਾਬਾ ਜੀ ਨੇ।
ਇਹਦਾ ਤੁਸੀਂ ਕੋਈ ਟਾਈਮ ਨਿਰਧਾਰਿਤ ਕੀਤਾ ਹੈ ਕਿ ਇੰਨੇ ਵਜੇ ਤੋਂ ਇੰਨੇ ਤੱਕ ਜਾਂ?
ਨਹੀਂ ਜੀ, ਇਹ ਸਾਰਾ ਦਿਨ ਚੱਲਦਾ ਜੀ, ਇਹ 24 ਘੰਟੇ। ਰਾਤ ਨੂੰ ਤਾਂ ਬੰਦ ਕਰ ਦਈਦਾ, ਦਿਨੇ ਸਾਰਾ ਦਿਨ ਚੱਲਦਾ ਹੈ ਜੀ, ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 7, 8, 9 ਵਜੇ ਤੱਕ।
ਦਾਲ ਫੁਲਕਾ, ਚਾਹ ਪਾਣੀ ਜੋ
ਸਾਰਾ ਕੁਝ ਜੀ, ਦਾਲ ਫੁਲਕਾ, ਚਾਹ ਪਾਣੀ, ਚੌਲ, ਸਾਰਾ ਕੁਝ ਇਥੋਂ ਗੁਰਦੁਆਰਾ ਸਾਹਿਬ ਤੋਂ ਆਉਂਦਾ ਸਾਰਾ ਕੁਝ ਇੱਥੇ।
ਕਿਹੜਾ ਗੁਰਦੁਆਰਾ ਸਾਹਿਬ ਜੀ ਆਪਣਾ?
ਗੁਰਦੁਆਰਾ ਸ਼ਹੀਦ ਸ਼ਾਮ ਸਿੰਘ ਅਟਾਰੀ, ਬਾਬਾ ਛਿੰਦਰ ਸਿੰਘ ਜੀ।
ਉੱਥੇ ਹੀ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਜਦ ਸੁਣਦੇ ਹਾਂ ਨਾ ਕਿ ਪੰਜਾਬ ਵਿੱਚ ਕੋਈ ਰਾਤੀ ਭੁੱਖਾ ਨਹੀਂ ਸੌਂਦਾ, ਇਹ ਮਿਸਾਲਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ। ਸਰਕਾਰਾਂ ਤਾਂ ਬਾਅਦ ਚ ਆਉਂਦੀਆਂ ਨੇ, ਪਰ ਪਿੰਡ ਵਾਲੇ ਜਿਹੜੇ ਨੇ ਉਹ ਪਹਿਲੇ ਖੜੇ ਹੁੰਦੇ ਨੇ। ਇੱਥੇ ਜਿਹੜੇ ਗੁਰਦੁਆਰਾ ਨੇ ਉਹ ਵੀ ਲੋਕਾਂ ਦੀ ਮਦਦ ਦੇ ਲਈ 24 ਘੰਟੇ ਉਹਨਾਂ ਦੇ ਲੰਗਰ ਦੇ ਲਈ ਤਿਆਰ ਰਹਿੰਦੇ ਨੇ, ਉਹਨਾਂ ਦੀ ਸੇਵਾ ਲਈ ਤਿਆਰ ਰਹਿੰਦੇ ਨੇ। ਇਹ ਹੈ ਇਨਸਾਨੀਅਤ ਦੀ ਮਿਸਾਲ। ਇਸੇ ਤਰ੍ਹਾਂ ਅਗਰ ਸਰਕਾਰਾਂ ਵੀ ਸਾਥ ਦੇਣ ਤਾਂ ਸਾਡਾ ਵਾਕਈ ਪੰਜਾਬ ਖੁਸ਼ਹਾਲ ਹੋ ਸਕਦਾ ਹੈ। ਧੰਨਵਾਦ ਜੀ।